ਅੱਜ ਬਹੁਤ ਖੁਸ਼ੀਆਂ ਦਾ ਦਿਹਾੜਾ ਹੈ, ਕਿਉਂਕਿ ਅੱਜ ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਜੀ ਦਾ ਜੋ ਭਵਨ ਜਲੰਧਰ ਇੱਕ ਸੌ ਵੀਹ ਫੁੱਟੀ ਰੋਡ ਤੇ ਬਣਿਆ, ਉਸ ਦੇ ਬਾਉਂਡਰੀ ਵਾਲ ਔਰ ਕਈ ਹੋਰ ਕੰਮਾਂ ਲਈ ਬਹੁਤ ਸਤਿਕਾਰਯੋਗ ਸਾਡੇ ਕੈਬਨਿਟ ਮਿਨਿਸਟਰ ਪੰਜਾਬ ਸ਼੍ਰੀ ਮਹਿੰਦਰ ਭਗਤ ਜੀ, ਉਹਨਾਂ ਦੇ ਨਾਲ ਵਨੀਤ ਧੀਰ ਜੀ, ਜੋ ਲਗਭਗ ਪੰਜਾਹ ਲੱਖ ਰੁਪਏ ਦਾ ਐਸਟੀਮੇਟ ਨਾਲ ਬਾਉਂਡਰੀ ਵਾਲ ਔਰ ਕਈ ਕੰਮ ਹੋਣਗੇ। ਅਸੀਂ ਉਹਨਾਂ ਦਾ ਇਸ ਸ਼ੁਭ ਅਵਸਰ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਬੀਰ ਧੰਨ ਕਬੀਰ। ਅੱਜ ਦੇ ਬਹੁਤ ਹੀ ਸ਼ੁਭ ਅਵਸਰ ਤੇ ਜਿਹੜਾ ਉਦਘਾਟਨ ਕੀਤਾ ਗਿਆ ਆ ਸਤਿਗੁਰ ਕਬੀਰ ਮਹਾਰਾਜ ਜੀ ਦਾ ਇੱਕ ਸੌ ਵੀਹ ਫੁੱਟੀ ਰੋਡ ਤੇ, ਮੈਂ ਸ- ਅ, ਆਪਣੇ ਕੈਬਨਿਟ ਮੰਤਰੀ ਮਹਿੰਦਰ ਭਗਤ ਜੀ ਦਾ, ਸਾਡੇ ਮੇਅਰ ਸਾਹਿਬ ਵਨੀਤ ਧੀਰ ਜੀ ਦਾ ਔਰ ਮੰਦਿਰ ਦੀ ਸਾਰੀ ਹੀ ਪ੍ਰਬੰਧਕ ਕਮੇਟੀ, ਜਿਵੇਂ ਕਿ ਓਮ ਪ੍ਰਕਾਸ਼ ਜੀ ਹੈ, ਅ, ਦੀਪਕ ਜੀ ਹੈ, ਬੱਬਲ ਜੀ ਹੈ, ਸਾਰਿਆਂ ਦਾ ਹੀ ਮੈਂ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੰਨਾ ਵਧੀਆ ਇੱਥੇ ਉਪਰਾਲਾ ਕੀਤਾ ਹੈ, ਜਿਹਦੀ ਕਿ ਬਹੁਤ ਹੀ ਸਮਾਜ ਨੂੰ, ਸਾਡੇ ਆਪਣੇ ਭਗਤ ਬਰਾਦਰੀ ਨੂੰ ਬਹੁਤ ਜ਼ਰੂਰਤ ਹੀ ਇਸ ਚੀਜ਼ ਦੀ, ਔਰ ਉਸ ਦਾ ਉਦਘਾਟਨ ਕੀਤਾ ਗਿਆ। ਮੈਂ ਤਹਿ ਦਿਲ ਤੋਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਅਤੇ ਮੈਂ ਸਾਰਿਆਂ ਨੂੰ ਮੈਂ ਇਹ ਅਪੀਲ ਕਰਾਂਗੀ ਕਿ ਇਸ ਮੰਦਿਰ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ ਔਰ ਇੱਥੇ ਬਾਣੀ ਦਾ ਪ੍ਰਚਾਰ ਸੁਣੋ ਵੀ ਔਰ ਉਹਦੇ ਨਕਸ਼ੇ ਕਦਮਾਂ ਤੇ ਚੱਲੋ।
ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਜੀ ਦਾ ਇੱਕ ਸੌ ਵੀਹ ਫੁੱਟੀ ਰੋਡ ਤੇ ਜਿਹੜਾ ਭਵਨ ਬਣ ਕੇ ਤਿਆਰ ਹੋਇਆ ਹੈ, ਉਹਦਾ ਅੱਜ ਬਾਹਰ ਉਹਦੀ ਚਾਰ ਦੀਵਾਰੀ ਦਾ ਤਕਰੀਬਨ ਪੰਜਾਹ ਲੱਖ ਰੁਪਈਆ ਜਿਹੜਾ ਖਰਚਾ ਹੈ, ਉਹ ਸਾਡੇ ਹਲਕੇ ਦੇ ਐਮਐਲਏ ਸਤਿਕਾਰਯੋਗ ਮਹਿੰਦਰ ਭਗਤ ਜੀ, ਕੈਬਨਿਟ ਮਿਨਿਸਟਰ ਪੰਜਾਬ, ਉਹਨਾਂ ਦੇ ਨਾਲ ਬਹੁਤ ਸਤਿਕਾਰਯੋਗ ਵਨੀਤ ਧੀਰ ਜੀ, ਮੇਅਰ ਨਗਰ ਨਿਗਮ ਜਲੰਧਰ, ਉਹਨਾਂ ਦੇ ਨਾਲ ਆਏ ਸਾਰੇ ਕੌਂਸਲਰ ਆਏ ਔਰ ਸਾਡੇ ਇਸ ਭਵਨ ਦੀ ਅਹ, ਜਿਹੜੀ ਕਮੇਟੀ ਹੈ, ਉਹਦੇ ਚੇਅਰਮੈਨ ਕੁਲਦੀਪ ਦੀਪੂ ਜੀ, ਪ੍ਰਧਾਨ ਡਾਕਟਰ ਸੰਤੋਸ਼ ਭਗਤ ਜੀ, ਕੈਸ਼ੀਅਰ ਵਿਜੇ ਕੁਮਾਰ ਜੀ, ਸਾਡੇ ਸਰਪ੍ਰਸਤ ਲਾਭ ਚੰਦ ਜੀ, ਗੁਰਬਚਨ ਜੱਲਾ ਜੀ, ਸ਼ੰਟੀ ਜੀ ਔਰ ਸਾਰੇ ਸਾਥੀਆਂ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਇਹਦਾ ਵਿਧੀਵਤ ਰੂਪ ਦੇ ਨਾਲ ਸਾਡੇ ਪੰਜਾਬ ਦੇ ਆਚਾਰੀਆ ਜਗਦੀਸ਼ ਪਾਠੀ ਜੀ, ਉਹਨਾਂ ਦੇ ਕਰ ਕਮਲਾਂ ਦੇ ਨਾਲ ਇਹਦਾ ਵਿਧੀਵਤ ਰੂਪ ਦੇ ਨਾਲ ਇਹਦਾ ਉਦਘਾਟਨ ਹੋਇਆ। ਸਾਰੇ ਭਾਈਚਾਰੇ ਦੇ ਲੋਕਾਂ ਨੂੰ ਲੱਖ ਲੱਖ ਵਧਾਈ ਦਿੰਦਾ, ਤਾਂ ਕਿ ਇਸੇ ਤਰ੍ਹਾਂ ਖੁਸ਼ੀਆਂ ਖੇੜਿਆਂ ਨਾਲ ਅਸੀਂ ਸਾਰੇ ਕੰਮ ਕਰਦੇ ਰਹੀਏ। ਜੈ ਕਬੀਰ।
ਕਬੀਰ ਮਹਾਰਾਜ ਕੀ
ਜੈ। ਆਓ ਜੀ, ਆਓ, ਤੁਸੀਂ ਕਮੇਟੀ ਮੈਂਬਰ ਆ ਜਾਓ ਸਾਰੇ।
ਸਾਥੀਓ, ਕਾਫੀ ਲੰਬੇ ਸਮੇਂ ਤੋਂ ਸਤਿਗੁਰੂ ਕਬੀਰ ਧਾਮ ਜੋ ਇੱਕ ਸੌ ਵੀਹ ਫੁੱਟ ਰੋਡ ਤੇ ਬਣਿਆ ਸੀ, ਕਾਫੀ ਲੰਬੇ ਤੋਂ ਸੰਸਥਾ ਦੀ ਮੰਗ ਸੀ ਕਿ ਸਾਨੂੰ ਚਾਰ ਦੀਵਾਰੀ ਬਣਾ ਕੇ ਦਿੱਤੀ ਜਾਵੇ, ਇੱਥੇ ਬਾਥਰੂਮ ਨਹੀਂ ਬਣੇ, ਬਾਥਰੂਮ ਬਣਾਏ ਜਾਣ, ਪਾਰਕਿੰਗ ਔਰ ਜੋ ਵੀ ਕੰਮ ਪਿੱਛੇ ਰਹਿੰਦਾ ਹੈ ਪੈਂਡਿੰਗ, ਉਹਨੂੰ ਪੂਰਾ ਕੀਤਾ ਜਾਵੇ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ, ਜਿਨ੍ਹਾਂ ਨੇ ਹਮੇਸ਼ਾ ਹੀ ਪੰਜਾਬ ਦੀ ਜਨਤਾ ਦੀ ਚਿੰਤਾ ਕਰਦੇ ਆਏ ਨੇ ਔਰ ਲਗਾਤਾਰ ਪੰਜਾਬ ਦਾ ਚੌਮੁਖੀ ਵਿਕਾਸ ਹੋ ਰਿਹਾ ਹੈ। ਉਸ ਦੇ ਤਹਿਤ ਅਸੀਂ ਅੱਜ ਸਤਿਗੁਰੂ ਕਬੀਰ ਭਵਨ ਜੋ ਇੱਕ ਸੌ ਵੀਹ ਫੁੱਟ ਰੋਡ 'ਤੇ ਬਣਿਆ ਹੈ, ਇੱਥੇ ਤਰਤਾਲੀ ਲੱਖ ਦੀ ਲਾਗਤ ਨਾਲ ਅਸੀਂ ਅੱਜ ਉਦਘਾਟਨ ਕੀਤਾ। ਸਾਡੇ ਬਹੁਤ ਹੀ ਪਰਮ ਸਤਿਕਾਰਯੋਗ ਆਚਾਰਿਆ ਜੀ ਸ੍ਰੀ ਜਗਦੀਸ਼ ਦਾਸ ਜੀ, ਜਿਨ੍ਹਾਂ ਨੇ ਅੱਜ ਉਦਘਾਟਨ ਕੀਤਾ ਹੈ। ਬਹੁਤ ਸਾਰੇ ਸਾਡੇ ਸਾਰੇ ਹੀ ਅਲੱਗ-ਅਲੱਗ ਸਮਾਜਾਂ ਦੇ ਸਾਥੀ ਆਏ ਔਰ ਅਸੀਂ ਏਕਤਾ ਦਾ ਜੋ ਸਬੂਤ ਦਿੱਤਾ ਹੈ, ਕਿਉਂਕਿ ਕੋਈ ਵੀ ਗੁਰੂ ਘਰ ਹੋਏ, ਸਭ ਦਾ ਸਾਂਝਾ ਹੁੰਦਾ ਹੈ। ਸੋ ਸਾਰੇ ਹੀ ਧਰਮ ਸਤਿਕਾਰਯੋਗ ਹਨ। ਸੋ ਸਾਰੇ ਸਾਥੀਆਂ ਨੇ ਇੱਥੇ ਆ ਕੇ ਅੱਜ ਉਦਘਾਟਨ ਕੀਤਾ ਹੈ। ਸੋ ਮੈਂ ਸਾਰੇ ਹੀ ਸਾਥੀਆਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ ਹਾਂ, ਉਹਦੇ ਨਾਲ ਨਾਲ ਆਉਣ ਵਾਲੇ ਸਮੇਂ 'ਚ ਜੇ ਗੁਰੂ ਘਰ ਹੈ, ਜੋ ਧਾਮ ਹੈ ਕਬੀਰ ਸਾਹਿਬ ਜੀ ਦਾ, ਇਹਦਾ ਜਨਤਾ ਨੂੰ ਬਹੁਤ ਫਾਇਦਾ ਹੋਏਗਾ। ਅਸੀਂ ਇੱਥੇ ਆਪਣੇ ਖੁਸ਼ੀ ਗਮੀ ਦਾ ਕੋਈ ਵੀ ਕਾਰਜਕ੍ਰਮ ਹੋਏਗਾ, ਕਰ ਸਕਾਂਗੇ। ਇਹ ਇੱਕ ਸਮਾਜ ਨੂੰ ਬੜੀ ਵੱਡੀ ਦੇਣ ਹੈਗੀ ਹੈ ਪੰਜਾਬ ਸਰਕਾਰ ਦੀ। ਸੋ ਮੈਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੀ, ਕੰਮ ਕਿੰਨੇ ਚਿਰ ਬਾਅਦ ਸ਼ੁਰੂ?